ਜਲੰਧਰ ਦੇ ਆਦਮਪੁਰ ਨੇੜੇ ਵੱਡਾ ਰੇਲ ਹਾਦਸਾ ਹੋਣ ਤੋਂ ਟਲ ਗਿਆ। ਜੀ ਹਾਂ, ਵੱਡਾ ਬਚਾਅ ਇਹ ਰੇਲ ਹਾਦਸਾ ਹੋਣ ਤੋਂ ਟਲ ਚੁੱਕਿਆ ਹੈ। ਤਾਂ ਲਾਈਨ ਨੇੜੇ ਖੜੀ ਟਰਾਲੀ ਦੇ ਨਾਲ ਟਕਰਾਈ ਰੇਲ ਗੱਡੀ। ਹੁਸ਼ਿਆਰਪੁਰ ਤੋਂ ਜਲੰਧਰ ਆ ਰਹੀ ਸੀ ਟ੍ਰੇਨ ਜਦੋਂ ਇਹ ਹਾਦਸਾ ਦਰਪੇਸ਼ ਹੋਇਆ। ਜਾਨੀ ਨੁਕਸਾਨ ਤੋਂ ਬਚਾ ਰਿਹਾ। ਟ੍ਰੇਨ ਦਾ ਇੱਕ ਡੱਬੇ ਨੂੰ ਨੁਕਸਾਨ ਪਹੁੰਚਿਆ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਥੇ ਇੱਕ ਵੱਡਾ ਰੇਲ ਹਾਦਸਾ ਹੋਣੋਂ ਟਲ ਗਿਆ ਹੈ, ਤਾਂ ਵੱਡਾ ਬਚਾ ਰਿਹਾ ਹੈ। ਤਾਂ ਲਾਈਨ ਨੇੜੇ ਖੜੀ ਟਰਾਲੀ ਦੇ ਨਾਲ ਇਹ ਰੇਲ ਜਾ ਕੇ ਟਕਰਾਈ, ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਲਾਈਨ ਨੇੜੇ ਟਰਾਲੀ ਖੜੀ ਸੀ ਜਿਸ ਦੇ ਨਾਲ ਇਹ ਰੇਲ ਗੱਡੀ ਟਕਰਾ ਗਈ ਹੈ। ਤਾਂ ਜਾਨੀ ਨੁਕਸਾਨ ਤੋਂ ਇਸ ਪੂਰੇ ਹਾਦਸੇ ਦੇ ਵਿੱਚ ਬਚਾ ਰਿਹਾ ਹੈ। ਤਾਂ ਟ੍ਰੇਨ ਦੇ ਇੱਕ ਡੱਬੇ ਨੂੰ ਨੁਕਸਾਨ ਪਹੁੰਚਿਆ ਇਸ ਹਾਦਸੇ ਦੇ ਵਿੱਚ। ਆਦਮਪੁਰ ਜਲੰਧਰ ਦੀ ਇਹ ਤਸਵੀਰ ਜਿੱਥੇ ਹਾਦਸਾ ਦਰਪੇਸ਼ ਆਇਆ, ਪਰ ਕਿਸੇ ਵੱਡੇ ਹਾਦਸੇ ਦਾ ਇਸ ਨੇ ਰੂਪ ਨਹੀਂ ਧਾਰਿਆ, ਇਸ ਦੇ ਵਿੱਚ ਬਚਾ ਰਿਹਾ ਹੈ। ਤਾਂ ਲਾਈਨ ਨੇੜੇ ਖੜੀ ਟਰਾਲੀ ਦੇ ਨਾਲ ਰੇਲ ਗੱਡੀ ਟਕਰਾਈ। ਹੁਸ਼ਿਆਰਪੁਰ ਤੋਂ ਜਲੰਧਰ ਆ ਰਹੀ ਸੀ ਇਹ ਟ੍ਰੇਨ ਜਿਸ ਦਾ ਆਦਮਪੁਰ ਨੇੜੇ ਇਹ ਹਾਦਸਾ ਹੋਇਆ ਹੈ, ਪਰ ਇਸ ਦੇ ਵਿੱਚ ਕਿਸੇ ਵੀ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਕੋਈ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਹੈ। ਹਾਲਾਂਕਿ ਟੱਕਰ ਜ਼ਰੂਰ ਹੋਈ, ਲਾਈਨ ਦੇ ਨੇੜੇ ਖੜੀ ਟਰਾਲੀ ਦੇ ਨਾਲ ਇਹ ਰੇਲ ਗੱਡੀ ਟਕਰਾਈ ਜ਼ਰੂਰ ਹੈ, ਪਰ ਕਿਸੇ ਵੱਡੇ ਹਾਦਸੇ ਦਾ ਰੂਪ ਨਹੀਂ ਧਾਰਿਆ, ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਤਾਂ ਆਦਮਪੁਰ ਦੀ ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਹੁਸਨ ਲਾਲ ਜੁੜ ਚੁੱਕੇ ਨੇ। ਤਾਂ ਹੁਸਨ, ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ, ਪਰ ਜ਼ਾਹਰ ਤੌਰ ਦੇ ਉੱਤੇ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਹੈ, ਪਰ ਇਹ ਕਿਵੇਂ ਹਾਦਸਾ ਵਾਪਰਿਆ? ਲਾਈਨ ਦੇ ਨੇੜੇ ਆਖਿਰ ਇਹ ਟਰਾਲੀ ਕਿਉਂ ਖੜਾਈ ਗਈ ਸੀ ਜਿਸ ਦੇ ਨਾਲ ਇਹ ਟੱਕਰ ਹੋਈ ਹੈ?
ਜੀ ਅਮਨ, ਮੈਂ ਦੱਸਣਾ ਚਾਹਾਂਗਾ, ਦੇਖੋ ਇਹ ਜਿਹੜੀ ਵੱਡਾ ਹਾਦਸਾ ਹੋਣੋਂ ਟਲ ਗਿਆ ਹੈਗਾ। ਕਿਤੇ ਨਾ ਕਿਤੇ ਅੱਜ ਟ੍ਰੇਨ ਦੇ ਵਿੱਚ ਜਿੰਨੀਆਂ ਜਾਨਾਂ ਸੀ ਉਹਨਾਂ ਦਾ ਬਹੁਤ ਵੱਡਾ ਬਚਾਅ ਹੋ ਗਿਆ ਹੈਗਾ। ਔਰ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਦੇਖੋ ਇਹ ਰੇਲਵੇ ਵਿਭਾਗ ਦੇ ਜਿਹੜੇ ਹੈਗੇ ਆਪਣਾ ਹੀ ਕੁਆਟਰਾਂ ਦਾ ਕੰਮ, ਜਿਹੜੇ ਰੇਲਵੇ ਦੇ ਕੁਆਟਰ ਦਾ ਕੰਮ ਕੰਸਟਰਕਸ਼ਨ ਦਾ ਚੱਲਦਾ ਪਿਆ ਸੀਗਾ, ਜਿਸ ਦੇ ਦੌਰਾਨ ਇਸ ਟਰਾਲੀ ਵਿੱਚੋਂ ਰੇਤਾ ਜਾਂ ਕੋਈ ਹੋਰ ਵਸਤੂ ਜਿਹੜੀ ਉਤਾਰੀ ਗਈ ਸੀ।
ਜੀ
ਇਹ ਟਰਾਲੀ ਸਾਈਡ ਤੇ ਸੀਗੀ ਔਰ ਇੰਨੀ ਕੁ ਸਾਈਡ ਤੇ ਸੀਗੀ ਜਿਸ ਦੀ ਲਪੇਟ ਦੇ ਟ੍ਰੇਨ ਦੀ ਲਪੇਟ ਵਿੱਚ ਆ ਗਈ ਹੈਗੀ। ਕਿਉਂਕਿ ਦੇਖੋ ਟ੍ਰੇਨ ਜਿਹੜੀ ਹੈਗੀ ਫਿਰੋਜ਼ਪੁਰ ਟ੍ਰੇਨ ਇਸ ਨੂੰ ਕਿਹਾ ਜਾਂਦਾ, ਜੋ ਕਿ ਹੁਸ਼ਿਆਰਪੁਰ ਤੋਂ ਜਲੰਧਰ ਜਾਂਦੀ ਹੈ, ਜਲੰਧਰੋਂ ਫਿਰੋਜ਼ਪੁਰ ਜਾਂਦੀ ਹੈ। ਇਸ ਦੇ ਵਿੱਚ ਬਹੁਤ ਸਾਰੇ ਯਾਤਰੀ ਜਿਹੜੇ ਸਵਾਰ ਸਨ ਔਰ ਇੱਥੇ ਰਾਹਤ ਦੀ ਗੱਲ ਇਹ ਸੀ ਕਿ ਟ੍ਰੇਨ ਨੇ ਦੂਰੋਂ ਹੀ ਟਰਾਲੀ ਨੂੰ ਦੇਖਦੇ ਹੋਏ ਆਪਣੀ ਰਫ਼ਤਾਰ ਜਿਹੜੀ ਹੈਗੀ ਸਲੋ ਕਰ ਲਈ ਸੀ ਔਰ ਜਿਸ ਦੇ ਨਾਲ ਤੁਸੀਂ ਦੇਖਿਆ ਕਿ ਟਰਾਲੀ ਦੇ ਪਰ ਚੀਥੜੇ ਉੱਡ ਗਏ ਹੈਗੇ, ਪਰ ਇਸ ਤੋਂ ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ ਹੈ। ਪਰ ਹਾਲੇ ਤੱਕ ਜਿਹੜਾ ਹੈਗਾ ਰੇਲਵੇ ਵਿਭਾਗ ਦੇ ਕਿਸੇ ਅਧਿਕਾਰੀ ਨਾਲ ਇਸ ਸੰਬੰਧੀ ਗੱਲ ਨਹੀਂ ਹੋਈ। ਹੁਣ ਦੇਖਣਾ ਇਹ ਹੋਵੇਗਾ ਕਿ ਰੇਲਵੇ ਵਿਭਾਗ ਇੰਨੀ ਵੱਡੀ ਅਣਗਹਿਲੀ ਜਿਹੜੀ ਹੋਈ ਹੈਗੀ ਹੈ ਦੋਨਾਂ ਧਿਰਾਂ ਵੱਲੋਂ, ਕਿ ਉਹ ਆਪਣੇ ਵਿਭਾਗ ਦੇ ਉੱਪਰ ਐਕਸ਼ਨ ਲੈਂਦੇ ਕਿ ਨਹੀਂ।
ਹੁਸਨ ਲਾਲ, ਕਿ ਕੋਈ ਮਾਮਲਾ ਦਰਜ ਕੀਤਾ ਗਿਆ? ਕਿਉਂਕਿ ਰੇਲ ਲਾਈਨ ਦੇ ਉੱਤੇ ਕਿਸੇ ਵੀ ਚੀਜ਼ ਨੂੰ ਖੜਾ ਨਹੀਂ ਕੀਤਾ ਜਾ ਸਕਦਾ ਇਸ ਤਰੀਕੇ ਦੇ ਨਾਲ, ਕੋਈ ਵਿਘਨ ਜਾਂ ਨੇੜੇ ਕੋਈ ਚੀਜ਼ ਖੜੀ ਨਹੀਂ ਕੀਤੀ ਜਾ ਸਕਦੀ। ਕਿ ਮੁੱਢਲੀ ਤਫਤੀਸ਼ ਦੇ ਦੌਰਾਨ ਕੋਈ FIR ਦਰਜ ਹੋਈ ਹੈ?
ਦੇਖੋ ਅਮਨ, ਮੈਂ ਦੱਸਣਾ ਚਾਹਾਂਗਾ ਕਿ ਰੇਲਵੇ ਵਿਭਾਗ ਨਾਲ ਹਾਲੇ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਵੱਲੋਂ ਹਾਲੇ ਕੋਈ ਵੀ ਜਿਹੜਾ ਹੈਗਾ ਸੁਰਾਗ ਮੀਡੀਆ ਨੂੰ ਜਾਂ ਕਿਸੇ ਹੋਰ ਅਧਿਕਾਰੀ ਨੂੰ ਨਹੀਂ ਦਿੱਤਾ ਜਾ ਰਿਹਾ। ਪਰ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਇਹ ਆਪਾਂ ਦੇਖਦੇ ਹਾਂ ਕਿ ਰੇਲਵੇ ਦੇ ਲਾਈਨ ਦੇ ਲਾਗੇ ਕੋਈ ਵੀ ਵਸਤੂ ਇਸ ਤਰੀਕੇ ਦੀ ਜਾਂ ਕੋਈ ਸਾਧਨ ਨਹੀਂ ਖੜਾ ਕੀਤਾ ਜਾ ਸਕਦਾ ਜਿਸ ਦੇ ਨਾਲ ਕੋਈ ਵੱਡਾ ਹਾਦਸਾ ਹੋ ਸਕੇ। ਪਰ ਇੰਨੀ ਵੱਡੀ ਅਣਗਹਿਲੀ ਤੁਸੀਂ ਦੇਖੋ ਕਿ ਸੜਕ ਦੇ ਰੇਲਵੇ ਟਰੈਕ ਦੇ ਬਿਲਕੁਲ ਨਜ਼ਦੀਕ, ਜਿਸ ਇੰਨੀ ਕੁ ਟਰਾਲੀ ਨਜ਼ਦੀਕ ਸੀ ਕਿ ਉਸਦਾ ਜਿਹੜੀ ਉਹ ਟਰਾਲੀ ਜਿਹੜੀ ਹੈਗੀ ਟ੍ਰੇਨ ਦੀ ਚਪੇਟ ਦੇ ਵਿੱਚ ਆ ਗਈ। ਔਰ ਰਾਹਤ ਦੀ ਗੱਲ ਇਹ ਰਹੀ ਹੈਗੀ ਕਿ ਟ੍ਰੇਨ ਨੇ ਦੂਰੋਂ ਹੀ ਆਪਣੀ ਜਿਹੜੀ ਗਤੀ ਆ ਉਹ ਸਲੋ ਕਰ ਲਈ ਸੀ। ਡਰਾਈਵਰ ਨੂੰ ਇੱਥੇ ਸ਼ਾਬਾਸ਼ ਦੇਣੀ ਬਣਦੀ ਆ। ਜੇਕਰ ਰੇਲ ਟ੍ਰੇਨ ਦੀ ਜਿਹੜੀ ਹੈਗੀ ਆ ਰਫ਼ਤਾਰ ਘੱਟ ਨਾ ਹੁੰਦੀ ਤਾਂ ਸ਼ਾਇਦ ਅੱਜ ਬਹੁਤ ਸਾਰੀਆਂ ਜਾਨਾਂ ਦਾ ਨੁਕਸਾਨ ਵੀ ਹੋਣਾ ਸੀ ਔਰ ਹੋਰ ਵੀ ਵੱਡਾ ਨੁਕਸਾਨ ਹੋ ਜਾਣਾ। ਪਰ ਇੱਥੇ ਆਖਿਰ ਸਵਾਲ ਇੱਕ ਖੜਾ ਹੁੰਦਾ ਕਿ ਆਖਿਰ ਜ਼ਿੰਮੇਵਾਰੀ ਕਿਸ ਦੀ ਬਣਦੀ ਆ। ਹੁਣ ਦੇਖਣਾ ਇਹ ਹੋਊਗਾ ਕਿ ਰੇਲਵੇ ਵਿਭਾਗ ਆਪਣੇ ਅਧਿਕਾਰੀਆਂ ਤੇ ਕਾਰਵਾਈ ਕਰਦਾ ਜਾਂ ਨਾ ਕਰਦਾ, ਇਹ ਹੁਣ ਬਾਅਦ ਦੀਆਂ ਗੱਲਾਂ ਦੇਖ ਕੇ ਨਿਕਲ ਕੇ ਸਾਹਮਣੇ ਆਉਣਗੀਆਂ।
ਇਹ ਵਿਭਾਗ ਦੇ ਵੱਲੋਂ ਕੰਸਟਰਕਸ਼ਨ ਕਰਵਾਈ ਜਾ ਰਹੀ ਸੀ ਹੁਸਨ,
ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਰੇਲਵੇ ਵਿਭਾਗ ਦੇ ਆਪਣੇ ਹੀ ਜਿਹੜੇ ਰੇਲਵੇ ਟਰੈਕ ਦੇ ਨਜ਼ਦੀਕ ਹੀ ਕੁਆਟਰ ਪਿੰਡ ਮੰਡੇਰਾ ਦੇ ਲਾਗੇ ਬਣਦੇ ਪਏ ਨੇ, ਉੱਥੇ ਹੀ ਇਹ ਕੰਸਟਰਕਸ਼ਨ ਚੱਲ ਰਿਹਾ ਸੀ, ਜਿੱਥੇ ਟਰਾਲੀ ਆਪਣਾ ਸਮਾਨ ਉਤਾਰ ਕੇ ਬਾਹਰ ਖੜੀ ਕੀਤੀ ਗਈ ਸੀ। ਔਰ ਡਰਾਈਵਰ ਨੇ, ਟਰਾਲੀ ਦੇ ਡਰਾਈਵਰ ਦੀ ਵੱਡੀ ਲਾਪਰਵਾਹੀ ਹੈ ਕਿ ਉਸਨੇ ਵੀ ਦੇਖਿਆ ਨਹੀਂ ਹੈਗਾ ਕਿ ਪਿੱਛੇ ਟਰੈਕ ਹੈਗਾ ਔਰ ਟਰੈਕ ਵੀ ਬਿਲਕੁਲ ਨਜ਼ਦੀਕ ਹੈਗਾ ਕਿ ਕੋਈ ਵੱਡਾ ਹਾਦਸਾ ਹੋ ਸਕਦਾ ਹੈਗਾ। ਔਰ ਰੇਲਵੇ ਵਿਭਾਗ ਦੇ ਜਿਹੜੇ ਅਧਿਕਾਰੀ ਉੱਥੇ ਮੌਜੂਦ ਸੀ ਉਹਨਾਂ ਵੱਲੋਂ ਵੀ ਇਸ ਬਾਰੇ ਧਿਆਨ ਨਹੀਂ ਦਿੱਤਾ ਗਿਆ, ਜਿਸ ਦੇ ਕਰਕੇ ਇਹ ਵੱਡਾ ਹਾਦਸਾ ਹੋਣੋਂ ਟਲ ਗਿਆ ਹੈਗਾ। ਹੁਣ ਦੇਖਣ ਵਾਲੀ ਗੱਲ ਇਹ ਹੈਗੀ ਕਿ ਦੋਨਾਂ ਧਿਰਾਂ ਦੀ ਗਲਤੀ ਵੇਖਦੇ ਹੋਏ ਰੇਲਵੇ ਵਿਭਾਗ ਆਪਣੇ ਬੰਦਿਆਂ ਤੇ ਐਕਸ਼ਨ ਲੈਂਦਾ ਜਾਂ ਨਹੀਂ ਲੈਂਦਾ, ਇਹ ਬਾਅਦ ਦੀਆਂ ਗੱਲਾਂ। ਪਰ ਕਿਤੇ ਨਾ ਕਿਤੇ ਰਾਹਤ ਦੀ ਗੱਲ ਇਹ ਰਹੀ ਕਿ ਅੱਜ ਇੱਕ ਵੱਡਾ ਹਾਦਸਾ ਹੋਣੋਂ ਜਿਹੜਾ ਹੈਗਾ ਜਲੰਧਰ ਜ਼ਿਲ੍ਹੇ ਦੇ ਵਿੱਚ ਟਲ ਗਿਆ ਹੈਗਾ।
ਪਰ ਅਣਗਹਿਲੀ, ਕਿਉਂਕਿ ਹੁਸਨ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਹੈ, ਅਣਗਹਿਲੀ ਤਾਂ ਹੋਈ ਹੈ, ਪਰ ਲਾਜ਼ਮੀ ਤੌਰ ਦੇ ਉੱਤੇ ਕਿਉਂਕਿ ਜਦੋਂ ਟਰੈਕ ਕਲੀਅਰ ਕਰਵਾਉਣਾ ਹੁੰਦਾ ਉਹ ਵੀ ਮੁਲਾਜ਼ਮਾਂ ਦੀ ਇਸ ਦੇ ਉੱਤੇ ਤੈਨਾਤੀ ਹੁੰਦੀ ਹੈ, ਡਿਊਟੀ ਲੱਗੀ ਹੁੰਦੀ ਹੈ, ਜਿਹੜੇ ਨਿਗਰਾਨੀ ਰੱਖਦੇ ਨੇ ਕਿ ਰੇਲਵੇ ਟਰੈਕ ਦੇ ਉੱਤੇ ਜਾਂ ਲਾਈਨ ਦੇ ਉੱਤੇ ਕਿਸੇ ਵੀ ਤਰੀਕੇ ਦਾ ਕੋਈ ਵਿਘਨ ਨਾ ਹੋਵੇ। ਕੀ ਪੂਰੀ ਇੰਸਪੈਕਸ਼ਨ ਨਹੀਂ ਕੀਤੀ ਗਈ ਸੀ?
ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਜਿਹੜੇ GRP ਦੇ ਮੁਲਾਜ਼ਮ ਹੈਗੇ ਉਹ ਅੱਜ ਛੁੱਟੀ ਤੇ ਚੱਲ ਰਹੇ ਸਨ, ਪਰ ਹਾਲੇ ਜਿਹੜੇ ਅਧਿਕਾਰੀਆਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਵੱਲੋਂ ਕੋਈ ਵੀ ਜਿਹੜਾ ਹੈਗਾ ਰਿਵਰਟ ਸਾਨੂੰ ਬੈਕ ਕਾਲ ਨਹੀਂ ਦਿੱਤੀ ਗਈ, ਨਾ ਹੀ ਉਹਨਾਂ ਬਾਰੇ ਕੋਈ ਜਾਣਕਾਰੀ ਸਾਂਝੀ ਕੀਤੀ ਗਈ ਹੈਗੀ। ਪਰ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਜਦੋਂ ਟ੍ਰੇਨ ਦਾ ਰੂਟ ਤੈਅ ਕੀਤਾ ਜਾਂਦਾ ਤਾਂ ਉਸ ਵਿੱਚ ਪਹਿਲਾਂ ਹੀ ਦੱਸਿਆ ਜਾਂਦਾ ਕਿ ਰੂਟ ਕਲੀਅਰ ਹੈ ਜਾਂ ਨਹੀਂ ਕਲੀਅਰ। ਜੇਕਰ ਨਹੀਂ ਕਲੀਅਰ ਹੁੰਦਾ ਤਾਂ ਟ੍ਰੇਨ ਨੂੰ ਰਸਤੇ ਵਿੱਚ ਰੋਕ ਦਿੱਤਾ ਜਾਂਦਾ ਕਿ ਕੋਈ ਵੱਡਾ ਹਾਦਸਾ ਨਾ ਹੋਵੇ।
ਬਿਲਕੁਲ
ਪਰ ਹੁਣ ਜਿਸ ਤਰੀਕੇ ਨਾਲ ਇਹ ਵੱਡਾ ਹਾਦਸਾ ਹੋਣੋਂ ਟਲ ਗਿਆ ਹੈਗਾ, ਪਰ ਕਿਤੇ ਨਾ ਕਿਤੇ ਲਾਪਰਵਾਹੀ ਰੇਲਵੇ ਵਿਭਾਗ ਦੀ ਵੱਡੀ ਨਿਕਲ ਕੇ ਸਾਹਮਣੇ ਆ ਰਹੀ ਹੈਗੀ ਹੈ ਕਿ ਕੀ ਉਹਨਾਂ ਨੇ ਪਹਿਲੇ ਇਹ ਇਸ ਚੀਜ਼ ਬਾਰੇ ਗਿਆਨ ਨਹੀਂ ਸੀਗਾ ਕਿ ਅੱਗੇ ਕੁਝ ਵਸਤੂ ਖੜੀ ਹੈਗੀ ਹੈ ਜਾਂ ਕੋਈ ਸਾਧਨ ਖੜਾ, ਕੋਈ ਇਸ ਤਰੀਕੇ ਦਾ ਕੋਈ ਵੀ ਇਹਨਾਂ ਨੇ ਜਿਹੜੀ ਹੈਗੀ ਅਣਗੌਲਿਆ ਇਸ ਨੂੰ ਕਰਕੇ ਜਿਹੜਾ ਵੱਡਾ ਹਾਦਸਾ ਕਿਤੇ ਨਾ ਕਿਤੇ ਅੱਜ ਹੋਣੋਂ ਟਲ ਗਿਆ ਹੈਗਾ। ਪਰ ਹੁਣ ਦੇਖਣਾ ਹੋਵੇਗਾ ਰੇਲਵੇ ਵਿਭਾਗ ਇਸ ਗੱਲ ਨੂੰ ਲੈ ਕੇ ਆਪਣੇ ਅਧਿਕਾਰੀਆਂ ਤੇ ਜਾਂ ਕਿਸੇ ਕੰਸਟਰਕਸ਼ਨ ਦੇ ਜਾਂ ਹੋਰ ਦੇ ਉੱਪਰ ਐਕਸ਼ਨ ਲੈਂਦਾ ਜਾਂ ਨਹੀਂ ਲੈਂਦਾ, ਇਹ ਕੁਝ ਸਮੇਂ ਤੱਕ ਜ਼ਰੂਰ ਕਲੀਅਰ ਹੋ ਜਾਏਗਾ। ਜੀ
ਹੁਸਨ, ਜਿਹੜੀ ਤਸਵੀਰ ਅਸੀਂ ਦੇਖ ਰਹੇ ਹਾਂ, ਜਿਹੜਾ ਡੱਬਾ ਨੁਕਸਾਨਿਆ ਗਿਆ ਹੈ, ਕਿ ਉਸ ਦੇ ਵਿੱਚ ਵੀ ਸਵਾਰੀਆਂ ਬੈਠੀਆਂ ਹੋਈਆਂ ਸਨ, ਯਾਤਰੀ ਸਨ ਉਸ ਡੱਬੇ ਦੇ ਵਿੱਚ?
ਦੇਖੋ ਅਮਨ, ਮੈਂ ਦੱਸਣਾ ਚਾਹਾਂਗਾ ਕਿ ਇਹ ਟ੍ਰੇਨ ਜਿਹੜੀ ਹੈਗੀ ਹੁਸ਼ਿਆਰਪੁਰ ਤੋਂ, ਇਸ ਨੂੰ ਜਿਹੜਾ ਹੈਗਾ ਫਿਰੋਜ਼ਪੁਰ ਟ੍ਰੇਨ ਦੇ ਨਾਂ ਨਾਲ ਜਾਣਿਆ ਜਾਂਦਾ ਹੈਗਾ। ਇਹ ਹੁਸ਼ਿਆਰਪੁਰ ਤੋਂ ਵਾਪਸ ਕਾਫੀ ਸਵਾਰੀਆਂ ਲੈ ਕੇ ਜਲੰਧਰ, ਜਿਨ੍ਹਾਂ ਨੇ ਦਿੱਲੀ ਜਾਣਾ ਹੁੰਦਾ ਜਾਂ ਫਿਰੋਜ਼ਪੁਰ ਜਾਣਾ ਹੁੰਦਾ, ਤਾਂ ਤਕਰੀਬਨ ਇਹ ਟ੍ਰੇਨ ਜਿਹੜੀ ਹੈਗੀ ਆ ਪੂਰੀ ਸਵਾਰੀਆਂ ਨਾਲ ਭਰੀ ਹੁੰਦੀ ਹੈਗੀ ਆ। ਤਾਂ ਅੱਜ ਵੀ ਇਸ ਟ੍ਰੇਨ ਦੇ ਵਿੱਚ ਕਈ ਯਾਤਰੀ ਜਿਹੜੇ ਸਵਾਰ ਸੀ। ਜਿਸ ਟ੍ਰੇਨ ਦੇ ਡੱਬੇ ਦੇ ਨਾਲ ਇਹ ਟਰਾਲੀ ਦਾ ਐਕਸੀਡੈਂਟ ਹੋਇਆ ਹੈਗਾ, ਉਸ ਡੱਬੇ ਦੇ ਵਿੱਚ ਵੀ ਕਈ ਸਾਰੇ ਯਾਤਰੀ ਜਿਹੜੇ ਸਵਾਰ ਸੀਗੇ, ਪਰ ਯਾਤਰੀ ਜੋ ਹੈਗੇ ਨੇ ਉਹ ਵੀ ਕਿਤੇ ਨਾ ਕਿਤੇ ਡਰ ਗਏ ਸੀ ਜਦੋਂ ਉਸਦੀ ਆਵਾਜ਼ ਆਈ, ਖੜਾਕਾ ਆਇਆ ਔਰ ਬਿਲਕੁਲ ਜਿਹੜੀ ਟ੍ਰੇਨ ਬਿਲਕੁਲ ਕੰਬਾਈ ਹੈਗੀ ਆ। ਉਸ ਤੋਂ ਬਾਅਦ ਜਿਹੜਾ ਹੈਗਾ ਡਰਾਈਵਰ ਨੇ ਕਿਤੇ ਨਾ ਕਿਤੇ ਬ੍ਰੇਕ ਲਾਉਣ ਦੇ ਵਿੱਚ ਸਫਲ ਹੋ ਗਿਆ ਹੈਗਾ। ਜੇਕਰ ਬ੍ਰੇਕ ਨਾ ਲੱਗਦੀ ਤਾਂ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ ਔਰ ਕਈ ਜਾਨਾਂ ਜਿਹੜੀਆਂ ਕੀਮਤੀ ਜਾ ਸਕਦੀਆਂ। ਪਰ ਇੱਥੇ ਕਿਤੇ ਨਾ ਕਿਤੇ ਨਿਕਲ ਕੇ ਜੋ ਰੇਲਵੇ ਵਿਭਾਗ ਦੀ ਵੱਡੀ ਗਲਤੀ, ਇਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਜੋ ਵੱਡੀ ਗਲਤੀ ਹੈ ਰੇਲਵੇ ਵਿਭਾਗ ਦੀ, ਅੱਜ ਦੇਖਣ ਨੂੰ ਸਾਹਮਣੇ ਆਏਗੀ ਜਲੰਧਰ ਜ਼ਿਲ੍ਹੇ ਦੇ ਵਿੱਚ।
ਜੀ, ਤਾਂ ਹੁਸਨ ਲਾਲ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਵੱਡਾ ਹਾਦਸਾ ਹੁਣ ਇੱਥੇ ਟਲ ਚੁੱਕਿਆ ਹੈ, ਪਰ ਆਖਰ ਇਸ ਪੂਰੇ ਹਾਦਸੇ ਦੇ ਲਈ ਜ਼ਿੰਮੇਵਾਰ ਕੌਣ ਹੈ, ਇਹ ਤਫਤੀਸ਼ ਤੋਂ ਬਾਅਦ ਸਾਫ਼ ਹੋਏਗਾ।